ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਸ਼ਿਵ ਸੈਨਾ ਸ਼ਿੰਦੇ ਦਾ ਇੱਕ ਵਫਦ ਅੱਜ ਸੀਨੀਅਰ ਸੂਬਾ ਉਪ ਪ੍ਰਧਾਨ ਮਨੀਸ਼ ਸੂਦ ਅਤੇ ਸੂਬਾ ਉਪ ਪ੍ਰਧਾਨ ਰਜਨੀਸ਼ ਦੀ ਅਗਵਾਈ ਹੇਠ ਐਸਡੀਐਮ ਜਸ਼ਨਜੀਤ ਸਿੰਘ ਨੂੰ ਮਿਲਿਆ। ਇਸ ਦੌਰਾਨ ਸ਼ਿਵ ਸੈਨਾ ਆਗੂਆਂ ਦੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਐਸਡੀਐਮ ਨੂੰ ਇੱਕ ਮੰਗ ਪੱਤਰ ਦਿੱਤਾ, ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਬੇਅਦਬੀ ਸੰਬੰਧਿਤ ਬਣਾਈ ਜਾ ਰਹੇ ਸਖਤ ਕਾਨੂੰਨ ਵਿੱਚ ਗਊ ਹੱ-ਤਿ-ਆ ਅਤੇ ਗਊ ਮਾ-ਸ ਦੀ ਤ-ਸ-ਕ-ਰੀ ਨੂੰ ਸ਼ਾਮਿਲ ਕਰਨ ਦੀ ਮੰਗ ਕੀਤੀ ਗਈ ਹੈ। ਔਰ ਇਸ ਸੰਬੰਧੀ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਆਗੂਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨ ਦੀ ਰਿਪੋਰਟ।
ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਗਊ ਹੱ-ਤਿ-ਆ, ਗਊ ਕਸ਼ੀ ਜਿਹੜੀ ਹੋ ਰਹੀ ਆ, ਉਹਨੂੰ ਲੈ ਕੇ ਅੱਜ ਸ਼ਿਵ ਸੈਨਾ ਸ਼ਿੰਦੇ ਗਰੁੱਪ ਨੇ ਪੂਰੇ ਪੰਜਾਬ ਦੇ ਵਿੱਚ ਮੰਗ ਪੱਤਰ ਦਿੱਤੇ ਆ, ਕਿਉਂਕਿ ਪੰਜਾਬ ਦੇ ਵਿੱਚ 295 ਏ ਨੂੰ ਲੈ ਕੇ ਪੰਜਾਬ ਸਰਕਾਰ ਅਮੈਂਡਮੈਂਟ ਕਰਨ ਜਾ ਰਹੀ ਹੈ ਤੇ ਅਸੀਂ ਪੰਜਾਬ ਸਰਕਾਰ ਕੋਲ ਇਹ ਮੰਗ ਕੀਤੀ ਆ ਕਿ ਇਹ ਜਿਹੜੀ ਤੁਸੀਂ ਅਮੈਂਡਮੈਂਟ ਕਰ ਰਹੇ ਹੋ, ਬਹੁਤ ਅੱਛੀ ਗੱਲ ਆ, ਸ਼ਿਵ ਸੈਨਾ ਸ਼ਿੰਦੇ ਦਾ ਤੁਹਾਨੂੰ ਪੂਰਾ ਸਮਰਥਨ ਆ, ਪਰ ਉਹਦੇ ਨਾਲ ਹੀ ਜਿਹੜੀ ਪੰਜਾਬ ਵਿੱਚ ਗਊ ਹੱ-ਤਿ-ਆ ਹੋ ਰਹੀ ਆ, ਉਹਦੀ ਰੋਕਥਾਮ ਵਾਸਤੇ ਐਸਾ ਕੋਈ ਹਾਰਡ ਕਾਨੂੰਨ ਬਣਾਇਆ ਜਾਵੇ ਜਿਹਦੇ ਕਰਕੇ ਇਸ ਚੀਜ਼ ਨੂੰ ਕਰਨ ਲਈ ਜਿਹੜਾ ਡਰ ਹੈ ਬਣਿਆ ਹੋਇਆ ਬਣੇ ਲੋਕਾਂ ਦੇ ਵਿੱਚ, ਉਹਨੂੰ ਲੈ ਕੇ ਅਸੀਂ ਸਜ਼ਾ ਮੰਗਦੇ ਹਾਂ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੀ ਵੀ ਗਊਕਸ਼ੀ ਕਰਦੇ ਆ। ਇਸ ਚੀਜ਼ ਨੂੰ ਮੇਨ ਮੁੱਦਾ ਰੱਖਦੇ ਹੋਏ ਅੱਜ ਪੰਜਾਬ ਸਰਕਾਰ ਕੋਲੇ ਮੰਗ ਕੀਤੀ ਗਈ ਹੈ ਤੇ ਸਾਰੇ ਜ਼ਿਲ੍ਹਾ ਵਾਈਜ਼, ਸ਼ਹਿਰ ਵਾਈਜ਼ ਇਹ ਡੀਸੀ ਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤੇ ਗਏ। ਕੁਝ ਦਿਨ ਪਹਿਲਾਂ ਜਿਹੜੀ ਫਗਵਾੜਾ ਦੇ ਵਿੱਚ ਗਊਕਸ਼ੀ ਦੀ ਬਹੁਤ ਵੱਡਾ ਕਾਂਡ ਹੋਇਆ ਸੀਗਾ, ਉਹਨੂੰ ਲੈ ਕੇ ਅਸੀਂ ਇੱਕ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ, ਜਿਹਦੇ ਵਿੱਚ ਇੱਕ ਵਿਸ਼ੇਸ਼ ਮੰਗ ਰੱਖੀ ਗਈ ਸੀ ਕਿ ਇਹ ਜਿਹੜਾ ਐਡਾ ਵੱਡਾ ਕਾਂਡ ਹੋਇਆ ਵਾ, ਇਹਦੇ ਵਿੱਚ ਜਿਹੜੀ ਮੇਨ ਦੋਸ਼ੀ ਹੈਗੇ ਆ, ਉਹਨਾਂ ਦੀ ਕਾਲ ਡਿਟੇਲ ਹੈਗੀ ਆ, ਉਹ ਖੰਗਾਲੀ ਜਾਵੇ ਤੇ ਉਹਦੇ ਨਾਲ ਜਿਹੜੇ ਸਫੇਦ ਪੋਸ਼ ਜੁੜੇ ਹੋਏ ਲੋਕ ਫਗਵਾੜਾ ਜਾਂ ਫਗਵਾੜਾ ਤੋਂ ਬਾਹਰ ਦੇ ਹੈਗੇ ਆ, ਉਹ ਸਾਰਵਜਨਿਕ ਕੀਤੀ ਜਾਵੇ ਤੇ ਉਹ ਮੀਡੀਆ ਵਿੱਚ ਪੇਸ਼ ਕੀਤੀ ਜਾਵੇ। ਇਹ ਮੈਂ ਦੁਬਾਰਾ ਫਿਰ ਅਪੀਲ ਕਰਦਾ ਵਾਂ ਫਗਵਾੜਾ ਪ੍ਰਸ਼ਾਸਨ ਕੋਲੋਂ ਕਿ ਇਹ ਜਲਦ ਤੋਂ ਜਲਦ ਇਸ ਚੀਜ਼ ਨੂੰ ਪੂਰਾ ਕੀਤਾ ਜਾਵੇ।